ਅੰਮ੍ਰਿਤਸਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਵਕੀਲ ਦੇ ਘਰ ਵਿੱਚ ਵੱਡੀ ਚੋਰੀ, ਪਿਸਤੌਲ ਤੇ ਲਾਇਸੈਂਸ ਵੀ ਲੈ ਕੇ ਫਰਾਰ। ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ।
ਇੱਥੋਂ ਦੇਖ ਕੇ ਇੱਧਰ ਨੂੰ ਹਾਂ ਟੱਪਿਆ, ਟੱਪ ਕੇ ਅੰਦਰ ਗਿਆ ਵਾ। ਟੱਪਣ ਤੋਂ ਬਾਅਦ ਇੱਥੇ ਆ ਕੇ ਇਹਨੇ ਉਧਰਲੀ ਰੋਡ, ਸਿੱਧੀ ਰੋਡ ਤੋਂ ਆਇਆ ਸੀ ਅੰਦਰ ਨੂੰ। ਟੱਪ ਕੇ ਇਹਨੇ ਐ ਇੱਟ ਫੜੀ ਪਈ ਸੀ, ਇੱਟ ਨਾਲ ਇਹਨੇ ਪਹਿਲੇ ਤਾਂ ਪੇਚਕਸ ਨਾਲ ਖੋ- ਇੱਥੋਂ ਖੋਲ੍ਹਿਆ ਇਹਨੇ, ਮੁੜ ਕੇ ਇਹਦੇ ਪੇਚ ਖੋਲ੍ਹੇ ਉਹਨੇ ਬਾਰੀ ਦੇ, ਮੁੜ ਕੇ ਗਮਲਾ ਇੱਧਰ ਕਰਕੇ ਟੱਪ ਕੇ ਅੰਦਰ ਗਿਆ। ਤੇ ਬਾਅਦ ਉਹਨੇ ਸਾ- ਅੰਦਰ ਅਲਮਾਰੀਆਂ ਉੱਧਰ ਗਿਆ, ਸਾਰੇ ਦਰਾਜ ਦਰੂਜ ਖੁੱਲੇ ਪਏ ਸੀ ਹੁਣ ਤੇ ਇੱਥੇ ਸਾਰੇ ਦਰਾਜ ਦਰੂਜ ਖੁੱਲੇ ਪਏ ਸੀ, ਅਲਮਾਰੀਆਂ ਵਗੈਰਾ ਸਭ ਓਪਨ ਸੀ। ਦੂਜੇ ਕਮਰੇ 'ਚ ਵੀ ਇਹੋ ਹਾਲ ਸੀ, ਖਲਾਰਾ ਪਰ ਪਿਆ ਸੀ ਇੱਧਰ ਵੀ, ਇੱਧਰ ਵੀ ਬਾਰੀਆਂ ਪਿੱਛੇ ਤੱਕ ਉਹਨੇ ਸਾਰਾ ਸਰਚ ਕਰਕੇ ਖਲੇਰੇ ਖਲੇਰੇ ਪਾਏ, ਮੁੜ ਕੇ ਉੱਪਰ ਫਿਰ ਚਲ ਗਿਆ। ਉਸ ਤੋਂ ਬਾਅਦ ਇਹ ਵੇਖੋ, ਉੱਪਰ ਆ ਕੇ ਸਾਰਾ ਦਰ- ਦਰਾਜ ਦਰੂਜ ਖੋਲੇ। ਉਸ ਤੋਂ ਬਾਅਦ ਇਹ ਲੌਕ ਲੱਗਾ ਸੀ, ਇਹ ਲੌਕ ਉਹਨੇ ਤੋੜਿਆ ਦਰਵਾਜ਼ੇ ਦਾ, ਦਰਵਾਜ਼ੇ ਦਾ ਲੌਕ ਤੋੜਿਆ। ਇਹ ਵੇਖੋ, ਤੋੜ ਕੇ ਉਹਨੇ ਅਲਮਾਰੀ ਦਾ ਮੁੜ ਕੇ ਇੱਥੋਂ ਇਹ ਵੀ ਖੋਲੀ ਫੋਲੀ ਤੇ ਇਹਦਾ ਵੀ ਲੋਕ ਤੋੜ ਕੇ ਅੰਦਰੋਂ ਲੋਕਰ ਵੀ ਤੋੜ ਕੇ ਸਾਰਾ ਸਮਾਨ ਕੱਢ ਕੇ ਉਹ ਲੈ ਕੇ ਪਰਸ ਪੁਰਸ ਥੱਲੇ ਸੁੱਟ ਗਿਆ, ਗੋਲਡ ਦੀਆਂ ਚੀਜ਼ਾਂ। ਪੂਰਾ ਤਸੱਲੀ ਉਹਨੇ ਲੋਕਰ ਵੀ ਅੰਦਰਲੇ ਵੀ ਤੋੜੇ ਆ। ਇੱਧਰ ਅੱਗੇ ਕੋਈ ਇੰਨਾ ਨੁਕਸਾਨ ਕਰ ਗਿਆ ਇਹ ਵੀ ਹੈ।
ਸ਼ਕਲ ਨਹੀਂ ਵੇਖੀ ਯਾਰ। ਇੱਕ ਬਣਾ ਬਣਾ ਫਤਿਹ ਉਹੀ ਜਾਂ ਤੁਹਾਡੇ ਘਰ ਦੇ ਅੰਦਰ ਵੇਖਣ ਡਿਆ ਹੁਣ। ਥੋੜਾ ਕੋਲ ਕਰ, ਥੋੜਾ ਕੋਲ ਕਰ ਦੇ ਕੈਮਰਾ।
ਹਨੇਰੇ 'ਚ ਵੇਖਦਾ ਹੀ ਨਹੀਂ ਕੁਛ।
ਨਹੀਂ, ਥੋੜਾ ਕਨਸੈਂਟਰੇਟ ਕਰਨਾ ਉਧਰ, ਬਸ ਬਸ ਇੱਥੇ ਕੁ ਰੱਖ। ਵੇਖੂਗਾ ਕੁਛ ਨਾ ਕੁਛ ਤੇ।
ਹੂੰ।
ਹੂੰ। ਵੇਖਣ ਡਿਆ ਹੋਣਾ ਨਾ, ਕੋਈ ਘਰੇ ਤੇ ਨਹੀਂ ਹੈ।
ਆਹੋ।
ਯਾਰ, ਉੱਥੇ ਖਲੋਤਾ ਹਲੇ ਵੀ।
ਆ ਗਿਆ, ਆ ਗਿਆ, ਆ ਗਿਆ, ਬਾਹਰ ਆ ਗਿਆ।
ਚੁੱਪ ਚੁੱਪ। ਵਿਊ ਲੈਣ ਡਿਆ ਸਾਡੇ ਘਰ ਦਾ।
ਕਿ ਕਿਤਨਾ ਜਾਵਾਂ ਅੰਦਰ।
ਹੂੰ। ਹੈ ਮੁੰਡਾ ਜਿਹਾ ਹੀ ਕੋਈ।
ਸ਼ਕਲ ਆ ਗਈ, ਥੋੜੀ ਜ਼ੂਮ ਕਰ ਲਈ ਹੈ। ਕੈਮਰੇ ਵੇਖ ਲਏ ਸਾਡੇ।
ਪਰੇ ਹੋ ਸ਼ੰਕ। ਉਹ ਤਾਂ ਉਹਨੇ ਕਿਹਾ ਵੇਖ ਲੈਂਦੇ। ਚੋਰ ਆਹੀ ਆ, ਮੈਂ ਪਹਿਲਾਂ ਹੀ ਆਇਆ ਸੀ।
ਚੁੱਪ ਰਹਿ, ਚੁੱਪ ਰਹਿ, ਕਿਆ ਚੁੱਪ ਰਹਿ।
ਓਏ ਚੁੱਪ ਕਰਾ ਯਾਰ, ਤੂੰ ਇਹਦਾ ਟਾਈਮ ਬੜਾ ਲਾ ਗਿਆ ਈ।
ਸਪੀਡ ਅਪ ਕਰ ਦੇ।
ਨਹੀਂ ਨਹੀਂ, ਸਪੀਡ ਅਪ ਨਹੀਂ ਕਰਨਾ। ਇਹ ਬੈਲਾਂ ਮਾਰ ਲੈਣਾ ਨਾ ਕਿ ਕੋਈ ਆ ਨਹੀਂ ਰਿਹਾ।
ਹੂੰ।
ਫਿਰ ਉਹਨੇ ਪਲਾਨ ਬਣਾ ਲਿਆ। ਹਾਂ ਲੈ, ਆ ਕੀ ਆ ਇਹਦੇ ਹੱਥ 'ਚ? ਓਏ ਪੱਥਰ ਹੀ।
ਏਟੀ ਏਟ।
ਹੂੰ।
ਪੱਕੀ ਗੱਲ।
ਇੱਟਾਂ।
ਹਾਂ, ਟੱਪ ਕੇ ਇਹਨੇ ਉਧਰ ਮਾਰਤੀ।
ਮਾਰੀ ਨਹੀਂ ਆ, ਹੱਥ 'ਚ ਫੜੀ ਆ, ਟੱਪਣ ਲਈ ਫੜੀ ਹੋਣੀ ਆ।
ਜਾਂ ਫਿਰ ਜੇ ਕੋਈ ਕਰੇ ਫਿਰ ਮਾਰੋ ਜ਼ਰੂਰ।
ਜਾ ਜੀ ਸ਼ੌਕ ਹੈ। ਆਂਟੀ, ਇੱਕ ਮਿੰਟ। ਆਂਟੀ, ਉਹ ਵੀਡੀਓ 'ਚ ਆ ਗਿਆ ਚੋਰ, ਆ ਗਿਆ ਚੋਰ।
ਕਿੱਦਾਂ ਖੋਲਦਾ? ਖੋਲ।
ਉਹ ਖੋਲ ਯਾਰ। ਇਹ ਫਤਿਹ ਦੇ ਕੰਮ ਨਹੀਂ ਆਇਓ ਆਇਓ। ਉਹ ਪ- ਪੱਥਰ ਫੜ ਕੇ ਆਂਟੀ ਹੁਣ ਉੱਧਰ ਖਲੋ ਗਿਆ ਜੀ।
ਹਾਂਜੀ।
ਉਹ ਇੱਥੇ ਖਲੋਤਾ ਜੀ ਇਹਨਾਂ ਦੇ ਘਰ ਦੇ।
ਐਂਟਰ ਹੋਏ ਨਾ ਉਹ।
ਰੁਕ ਜਾ, ਵੀਡੀਓ ਬਣਦੀ ਪਈ।
ਹਲੇ ਐਂਟਰ ਨਹੀਂ ਹੋਇਆ ਹਲੇ ਨਾ, ਬਾ- ਬਾਹਰੋਂ ਆਇਆ ਤੇ ਅ, ਪੱਥਰ ਫੜ ਕੇ ਤੇ ਉੱਥੇ ਖਲੋਤਾ।
ਅੰਦਰ ਉਹ ਹੋਇਆ ਨਾ, ਬਾ- ਅੰਦਰ ਗਿਆ ਹੈ ਨਾ?
ਨਹੀਂ ਨਹੀਂ, ਗਿਆ ਨਹੀਂ ਹਲੇ, ਹਲੇ ਗੇਟ ਦੇ ਬਾਹਰ ਹੀ ਖਲੋਤਾ ਹੈ ਪੱਥਰ।
ਨਹੀਂ, ਕਿੰਨੇ ਜਣੇ ਆ? ਕਿੰਨੇ ਆ?
ਇੱਕੋ ਹੀ ਆ।
ਇੱਕੋ ਹੀ ਆ, ਇੱਕੋ ਹੀ ਆ।
ਉਹ ਵੇਖੋ, ਉਹ ਉਹ ਟੱਪਿਆ।
ਉਹ ਵੇਖੋ, ਉਹ ਵੇਖੋ।
ਆਇਆ ਕਰ।
ਬਣਾ ਫਿਰ, ਇਹ ਤੁਰ ਕੇ ਆਇਆ ਜੇ।
ਤੁਰ ਕੇ ਆਇਆ ਵਾ।
ਉਹ ਟੱਪਿਆ ਜੇ। ਬਣਾਈ ਨਾ ਫਿਰ ਵੀਡੀਓ ਕੋਈ।
ਹੂੰ, ਪੰਜ ਮਿੰਟ ਦੀ।
ਚੱਲ ਵੀਡੀਓ ਬੰਦ ਕਰ।
ਨਹੀਂ, ਇਹ ਤੋਂ ਬਹੁਤ ਸੈਂਡ ਹੋ ਜਾਣੀ, ਇਹ ਤੋਂ ਹੀ ਸੈਂਡ ਹੋ ਜਾਣੀ।
ਨਹੀਂ ਆਂਟੀ, ਉਹ ਬਣਾ ਲਈ, ਹੁਣ ਬੰਦ।
ਜੀ ਸਰ।
ਸਰ, ਜਿਹੜੀ ਕਿ ਕੰਪਲੇਂਟ ਆਈ, ਚੋਰੀ ਹੋਈ ਹੈ।
ਹਾਂਜੀ, ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਅ, ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਅ, ਤੇ ਦ- ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਹਾਂ ਤੇ ਕਰਕੇ ਜੋ ਵੀ ਬਣਦੀ ਅ, ਉਹ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ।
ਅੰਦਰ ਹੀ।